ਅੱਜ ਮਦਦ ਦਿੱਤੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹੈ। ਇਹ ਸਾਡੇ ਇਸ ਮੀਟਿੰਗ ਦੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ ਜ਼ਿਲ੍ਹੇ ਦੇ ਸੈਪਰ ਭਾਰੀ ਪਰਦੇਸ਼ ਦੇ ਪ੍ਰਵਕਤਾ ਸੰਗਠਨ ਦੇ ਥੰ ਸ਼੍ਰੀ ਨਰੇਸ਼ ਸ਼ਰਮਾ ਜੀ ਦਾ। ਉਹਨਾਂ ਨੇ ਅੱਜ ਸਮੁੱਚੇ ਹੀ ਉਮੀਦਵਾਰਾਂ ਦੇ ਨਾਲ ਮੌਜੂਦਾ ਹਾਲਾਤਾਂ ਦੀ ਜਿਹੜੀ ਸਾਰੀ ਜਾਣਕਾਰੀ ਲਈ ਪਾਰਟੀ ਨੂੰ ਜਿਹੜੇ ਵੀ ਦਿਸ਼ਾ ਨਿਰਦੇਸ਼ ਹਾਈ ਕਮਾਂਡ ਵੱਲੋਂ ਆਏ ਸੀ ਉਹ ਵੀ ਉਹਨਾਂ ਦੇ ਨਾਲ ਸਾਂਝ ਪਾਈ ਗਈ ਤੇ ਉਮੀਦਵਾਰਾਂ ਕੋਲੋਂ ਜਿਹੜੇ ਆ ਕੱਲ ਰਾਤ ਦੇ ਦੌਰਾਨ ਕੁਝ ਸ਼ਰਾਰਤੀ ਲੋਕਾਂ ਵੱਲੋਂ ਵਾੜਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰਾਂ ਦੇ ਬੈਨਰ ਵੀ ਪਾੜੇ ਗਏ ਉਹਨਾਂ ਤੇ ਲੱਗੇ ਹੋਏ ਪੋਸਟਰ ਸੀ ਜਿਹੜੇ ਲੋਕਾਂ ਨੂੰ ਅਪੀਲ ਕਰ ਰਹੇ ਸੀ ਉਹਨਾਂ ਪੋਸਟਰਾਂ ਤੇ ਕੈਂਡੀਡੇਟਾਂ ਤੇ ਪੋਸਟਰਾਂ ਦੇ ਉੱਤੇ ਵੀ ਸ਼ਰਾਰਤੀ ਲੋਕਾਂ ਵੱਲੋਂ ਪੋਸਟਰ ਲਾ ਕੇ ਹਰ ਇੱਕ ਤਰ੍ਹਾਂ ਦਾ ਛੜੀ ਅੰਤਰ ਰਚਨ ਦੀ ਜਿਹੜੀ ਉਹ ਕੋਸ਼ਿਸ਼ ਕੀਤੀ ਜਿਵੇਂ ਹੀ ਅਸੀਂ ਸਬੰਧਤ ਹਾਈ ਕਮਾਂਡ ਦੇ ਧਿਆਨ ਦੇ ਵਿੱਚ ਲਿਆਂਦਾ ਤੇ ਉਸੇ ਲੜੀ ਦੇ ਤਹਿਤ ਸਾਰੇ ਉਮੀਦਵਾਰਾਂ ਨੇ ਜਾਣਕਾਰੀ ਦਿੱਤੀ ਹੈ ਕਿ ਜਿਹੜੀ ਸਤਾਧਰ ਪਾਰਟੀ ਹੈ ਉਹ ਹਰੇਕ ਤਰ੍ਹਾਂ ਦਾ ਜਿਹੜਾ ਉਹ ਪ੍ਰੈਸ਼ਰ ਬੈਲਟ ਕਰਨ ਦੇ ਚੱਕਰ ਚ ਪਰ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਜਿਹੜੇ ਜਵਾਬ ਸਿਪਾਈ ਨੇ ਉਹ ਪੂਰਾ ਹਰੇਕ ਲੜਾਈ ਨੂੰ ਡਟ ਕੇ ਨਜੇਠਣ ਨੂੰ ਤਿਆਰ ਬੈਠੇ ਤੇ ਸਾਰੀ ਜਿਹੜੀ ਜਾਣਕਾਰੀ ਹੈ ਮੌਜੂਦਾ ਹਾਲਾਤਾਂ ਦੀ ਵਿਸ਼ੇਸ਼ ਤੌਰ ਤੇ ਪਹੁੰਚੇ ਸ਼੍ਰੀ ਨਰੇਸ਼ ਸ਼ਰਮਾ ਜੀ ਦੇ ਧਿਆਨ ਦੇ ਵਿੱਚ ਆਈ ਹੈ ਸਮੁੱਚੀ ਹਾਈ ਕਮਾਂਡ ਦੇ ਵਿੱਚ ਧਿਆਨ ਦੇ ਵਿੱਚ ਵੀ ਦੇ ਦਿੱਤੀ ਗਈ ਹੈ ਕਿ ਜਿਹੜੇ ਆਉਣ ਵਾਲੇ 4-5 ਦਿਨ ਨੇ ਕਿ ਸ਼ਰਾਰਤੀ ਅੰਸਰਾਂ ਵੱਲੋਂ ਕਿ ਜਿਹੜੀਆਂ ਘੋਰ ਹਰਕਤਾਂ ਕੀਤੀਆਂ ਜਾ ਰਹੀਆਂ ਨੇ ਕਿ ਇਹਨਾਂ ਨੂੰ ਨੱਥ ਕਿੱਦਾਂ ਪਾਉਣੀ ਆ ਕਿਉਂਕਿ ਇਹ ਲੋਕਾਂ ਨੂੰ ਪਤਾ ਹੈ ਕਿ ਲੋਕ ਜਿਹੜੇ ਆ ਇਹ ਸਤਾਧਰ ਪਾਰਟੀ ਆਮ ਆਦਮੀ ਪਾਰਟੀ ਜਾਂ ਦੂਸਰੀਆਂ ਪਾਰਟੀਆਂ ਦੀ ਗੱਲ ਕਰ ਲਈਏ ਉਹਨਾਂ ਨੂੰ ਜਿਹੜਾ ਉਹ ਨਕਾਰ ਚੁੱਕੇ ਨੇ ਇਹਨਾਂ ਨੂੰ ਡਰ ਸਤਾ ਰਿਹਾ ਕਿ ਨਗਰ ਕੌਂਸਲ ਤਰਨਤਾਰਨ ਦੇ ਸ਼ਹਿਰ ਵਾਸੀਆਂ ਦੇ ਦਲਾਂ ਦੇ ਵਿੱਚ ਬੜਾ ਦੋ ਤਰੀਕ ਵਾਲੇ ਦਿਨ ਬੜਾ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੇ ਨੇ ਕਿ ਕਮਲ ਦੇ ਫੁੱਲ ਨੂੰ ਵੋਟ ਪਾਉਣ ਜਾ ਰਹੇ ਨੇ ਭਾਰਤੀ ਜਨਤਾ ਪਾਰਟੀ ਦਾ ਪ੍ਰਧਾਨ ਬੜਨਾ ਜਿਹੜਾ ਉਹ ਤੈਅ ਆ ਕਿਉਂਕਿ ਲੋਕਾਂ ਦਾ ਪਿਆਰ ਜਜ਼ਬਾ ਦੇਖ ਕੇ ਤੁਸੀਂ ਸਾਰੇ ਪੱਤਰਕਾਰ ਭਾਈਚਾਰਾ ਭਾਈਚਾਰ ਲੋਕ ਆਏ ਹੋ ਤੁਹਾਡੇ ਸਾਹਮਣੇ ਆ ਕਿ ਜਿੱਥੇ-ਜਿੱਥੇ ਵੀ ਭਾਰਤੀ ਜਨਤਾ ਪਾਰਟੀ ਦੀਆਂ ਮੀਟਿੰਗਾਂ ਹੋ ਰਹੀਆਂ ਨੇ ਉਹ ਵੀ ਰੈਲੀ ਦਾ ਰੂਪ ਧਾਰਨ ਕਰ ਰਹੀਆਂ ਨੇ ਤੇ ਇਹ ਚੀਜ਼ ਤੋਂ ਜਿਹੜੇ ਵਿਰੋਧੀ ਬਖਲਾਟ ਦੇ ਬਖਲਾਹਟ ਦੇ ਵਿੱਚ ਆ ਗਏ ਨੇ ਅਸੀਂ ਇਹਨਾਂ ਦੀ ਜਿਹੜੀ ਬਖਲਾਹਟ ਹੈ ਜਿਹੜੀਆਂ ਸ਼ਰਾਰਤਾਂ ਨੇ ਉਹਨਾਂ ਨੂੰ ਨੇ ਜਠਾਗੇ ਵੀ ਤੇ ਭਾਰਤੀ ਜਨਤਾ ਪਾਰਟੀ ਦੇ ਸਮੁੱਚੇ ਉਮੀਦਵਾਰਾਂ ਦੇ ਨਾਲ ਕੇਂਦਰ ਤੋਂ ਲੈ ਕੇ ਪੰਜਾਬ ਤੋਂ ਲੈ ਕੇ ਸਮੁੱਚੇ ਜਿਹੜੇ ਆਗੂ ਸਾਹਿਬਾਨ ਉਹ ਚਟਾਨਮਾਂ ਖੜੇ ਨੇ ਇਸੇ ਦੇ ਤਹਿਤ ਅੱਜ ਸਾਰੀ ਵਿਚਾਰ ਚਰਚਾ ਕੀਤੀ ਗਈ। ਚੋਣ ਕਮਿਸ਼ਨ ਨੇ ਇਸ ਬਾਰੇ ਜਾਣਕਾਰੀ ਦਿੱਤੀ ਗਈ ਹੈ ਜੀ ਜੋ ਬੀਤੇ ਦਿਨ ਹੋਇਆ। ਉਹ ਚੇਚੇ ਤੌਰ ਤੇ ਜੋ ਰਾਤ ਇਹਨਾਂ ਨੇ ਸਾਰੀ ਸ਼ਰਾਰਤ ਕੀਤੀ ਆ ਪੋਸਟਰ ਪਾੜੇ ਨੇ ਉਹਦੇ ਬਾਰੇ ਸਬੰਧਤ ਅਧਿਕਾਰੀਆਂ ਨੂੰ ਲਿਖ ਕੇ ਈਮੇਲ ਵਗੈਰਾ ਸਾਰੀ ਭੇਜ ਦਿੱਤੀ ਗਈ ਆ ਕਿ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਹਾਲਾਤ ਜਿਹੜੇ ਉਹ ਖਰਾਬ ਕਰ ਸਕਦੇ ਨੇ। ਅਗੇ ਪ੍ਰਸ਼ਾਸਨ ਤੇ ਆ ਵੇਖੋ ਇਸ ਚੀਜ਼ ਦੀ ਕੀ ਕਾਰਵਾਈ ਕਰਦਾ ਪਿੰਲਾ 1900 ਦੇ ਵਿੱਚ ਵੀ ਚੋਣਾਂ ਦੇਖੀਆਂ ਉੱਥੇ ਵੀ ਮੇਅਰ ਅਨਾਉਂਸ ਕੀਤਾ ਗਿਆ ਉੱਥੇ ਵੀ ਜਿਹੜਾ ਮਾਹੌਲ ਕਾਫੀ ਪਖੀ ਸੀਗਾ ਕੀ ਲੱਗਦਾ ਤਰਨਤਾਰ ਦੇ ਵਿੱਚ ਹੁਣ ਇਸ ਤਰੀਕੇ ਦੇ ਜਿਹੜੇ ਕਾਰਨਾਮੇ ਹੋ ਰਹੇ ਆ ਇਸ ਤਰੀਕੇ ਦੀਆਂ ਚੀਜ਼ਾਂ ਹੋ ਰਹੀਆਂ ਨੇ ਤੇ ਗੱਲ ਲੱਗਦਾ ਨਹੀਂ ਜਿਆਦਾ ਵੱਧ ਜੀ ਤੁਹਾਡੇ ਸਾਹਮਣੇ ਆ ਜੀ ਜਿਸ ਦਿਨ ਤੇ ਇਲੈਕਸ਼ਨ ਅਨਾਉਂਸ ਹੋਈ ਆ ਤਰਨਤਾਰ ਨਗਰ ਕੌਂਸਲ ਦੀ ਨਾਮਜ਼ਦਗੀਆਂ ਵਾਲੇ ਦਿਨ ਵੀ ਰੱਜ ਕੇ ਗੁੰਡਾਗਰਦੀ ਹੋਈ ਫਾਈਲਾਂ ਪਾੜੀਆਂ ਗਈਆਂ ਰੱਜ ਕੇ ਜੋ ਕੁਝ ਵੀ ਇਹ ਕਰ ਸਕਦੇ ਸੀ ਇਹਨਾਂ ਨੇ ਪੂਰੀ ਲਾਅ ਐਂਡ ਆਰਡਰ ਨੂੰ ਪੂਰਾ ਛਿੱ ਭਰੇ ਦੇ ਬਾਵਜੂਦ ਵੀ ਭਾਰਤੀ ਜਨਤਾ ਪਾਰਟੀ ਦੇ ਸਮੁੱਚੇ ਵਰਕਰਾਂ ਨੇ ਉਮੀਦਵਾਰਾਂ ਨੇ ਡਟ ਕੇ ਇਹਨਾਂ ਦੇ ਹਰੇਕ ਪ੍ਰਸਥਿਤੀ ਦਾ ਸਾਹਮਣਾ ਕੀਤਾ ਤੇ ਹਰੇਕ ਹਾਲਾਤਾਂ ਨੂੰ ਵੇਖਦੇ ਹੋਏ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਅਗੇ ਚੁੱਕੇ ਨਾਮਜ਼ਦਗੀਆਂ ਦਾਖਲ ਹੋਣ ਤੋਂ ਬਾਅਦ ਸਿਕਿਉਰਿਟੀ ਵਾਲੇ ਦਿਨ ਵੀ ਤੁਸੀਂ ਵੇਖੋ ਪੂਰਾ ਇਹਨਾਂ ਦਾ ਜੋਰ ਸੀ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਸਾਰੇ ਉਮੀਦਵਾਰਾਂ ਤੇ ਜਿਹੜੇ ਕਾਗਜ ਉਹ ਰੱਦ ਕਰ ਦੇਗੇ ਪਰ ਉਸ ਦਿਨ ਵੀ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਦੇ ਅੱਗੇ ਰੋ ਅੱਗੇ ਇਹ ਜਿਹੜੇ ਟੇਕ ਨਹੀਂ ਸਕੇ ਦੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਹ ਹਾਲਾਤ ਇਦਾਂ ਤੇ ਖੜੇ ਕਰਨਗੇ ਜੋ ਇਹਨਾਂ ਨੇ ਅੰਮਰਸਰ ਦੇ ਵਿੱਚ ਕੀਤਾ ਤੁਹਾਨੂੰ ਪਤਾ 22 ਤੇ ਹੀ ਉੱਥੇ ਇਹਨਾਂ ਦੇ ਸਾਰੇ ਉਮੀਦਵਾਰ ਜਿੱਤੇ ਸੀ ਤੇ ਇਹਨਾਂ ਧੱਕੇ ਦੇ ਨਾਲ ਉੱਥੇ ਵੀ ਮੇਅਰ ਬਣਾਇਆ ਪਰ ਮੈਂ ਤੁਹਾਡੇ ਮਾਧਿਅਮ ਰਹੀਂ ਸਨਾ ਦੇਣਾ ਚਾਹਣਾ ਕੋ ਹੁਣ ਇਹਨਾਂ ਦੀਆਂ ਜਿਹੜੀਆਂ ਕੋਝੀਆਂ ਚੱਲਾ ਉਹ ਚੱਲਣੀਆਂ ਨਹੀਂ ਕਿਉਂਕਿ ਤਰਨਤਾਰਨ ਸ਼ਹਿਰ ਦੇ ਵਾਸੀ ਸਮੁੱਚੇ ਭਾਰਤੀ ਜਨਤਾ ਪਾਰਟੀ ਦੇ ਨਾਲ ਚਟਾਨਾਂ ਵਾਂਗ ਖੜੇ ਆ ਜੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਬਾਜ਼ ਨਹੀਂ ਹੁੰਦੇ ਤੇ ਇਹਨਾਂ ਦੇ ਖਿਲਾਫ ਹਰ ਇੱਕ ਤਰ੍ਹਾਂ ਦਾ ਲੋਕਤੰਤਰ ਦੀ ਭਾਲੀ ਨੂੰ ਲੈ ਕੇ ਹਰ ਇੱਕ ਤਰ੍ਹਾਂ ਦਾ ਜਿਹੜਾ ਸੰਘਰਸ਼ ਬੈਡ ਨੂੰ ਭਾਰਤੀ ਜਨਤਾ ਪਾਰਟੀ ਦੇ ਸਮੁੱਚੇ ਸਥਿ ਤਿਆਰ ਬਰਤਿਆ ਵਾਰਡ ਨੰਬਰ 20 ਤੇ ਤੁਹਾਡੇ ਪਾਰਟੀ ਦੇ ਪੋਸਟਰ ਲਗਾਤਾਰ 파ੜੇ ਜਾ ਰਹੇ ਇਸ ਬਾਰੇ ਵੀਡੀਓ ਬਣੀ ਆ ਉਸ ਬਾਰੇ ਪ੍ਰਸ਼ਾਸਨ ਨਹੀਂ ਹੁੰਦਾ ਕਿ ਕਾਰਵਾਈ ਕੀਤੀ ਹੁਣ ਤੱਕ ਵਾਰਡ ਨੰਬਰ 20 ਦੀ ਵੀ ਮੈਂ ਮੇਰੇ ਧਿਆਨ ਦੇ ਵਿੱਚ ਰਾਤੀ ਆਈ ਜੀ ਸਬੰਧਤ ਸਾਰੀ ਕੰਪਲੇਂਟ ਦਿੱਤੀ ਉਸੇ ਤਹਿ ਸਾਰੇ ਉਮੀਦਵਾਰਾਂ ਨੂੰ ਅਸੀਂ ਸੱਦਿਆ ਜੀ ਕਿ ਹਾਲਾਤ ਜਿਹੜੇ ਦਿਨੋਂ ਦਿਨ ਇਹ ਖਰਾਬ ਕਰਨਗੇ ਪ੍ਰਸ਼ਾਸਨ ਵੱਲੋਂ ਕਿਸੇ ਵੀ ਤਰ੍ਹਾਂ ਦਾ ਅਜੇ ਸੀਦਾ ਕਿ ਉਹ ਸ਼ਰਾਰਤੀ ਅੰਸਰ ਕੌਣ ਨੇ ਲੋਕ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਪੋਸਟਰ 파ੜ ਉਨ੍ਹਾਂ ਦੇ ਸਬੰਧ ਵਿੱਚੋ ਪ੍ਰਸ਼ਾਸਨ ਕਹਿੰਦਾ ਹੈ ਸ਼ਾਮ ਤੱਕ ਕੋਈ ਨਾ ਕੋਈ ਕਾਰਵਾਈ ਕਰਕੇ ਜਵਾਬ ਦਿੰਨੇ ਆ ਜੇ ਪ੍ਰਸ਼ਾਸਨ ਨਹੀਂ ਸਾਥ ਦਊਗਾ ਤੇ ਅਸੀਂ ਹਰੇਕ ਤਰ੍ਹਾਂ ਦਾ ਇਹਨਾਂ ਦੀਆਂ ਕੋਝੀਆਂ ਹਰਕਤਾਂ ਦਾ ਜੜਾ ਉਹ ਸ਼ਾਤਮਈ ਢੰਗ ਦੇ ਨਾਲ ਲੋਕਤੰਤਰ ਦੀ ਬਹਾਲੀ ਨੂੰ ਮੁੱਖ ਰੱਖਦੇ ਹੋਇਆ ਇਲੈਕਸ਼ਨ ਕਮਿਸ਼ਨ ਦੇ ਨਿਯਮਾਂ ਦੀ ਪਾਲਣਾ ਕਰਦੇ ਹਰੇਕ ਸੰਘਰਸ਼ ਵਿੜਾਂਗੇ ਕਾਰਨ ਤੁਹਾਡੇ ਸਾਹਮਣੇ ਆ ਕਿ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਜਿਹੜੇ ਉਹ ਦਿਨੋਂ ਦਿਨ ਜਿਹੜੇ ਉਹ ਜਿੱਤ ਦੀ ਸਥਿਤੀ ਤੇ ਨੇ ਲੋਕ ਪਿਆਰ ਕਰ ਰਹੇ ਨੇ ਸਤਾ ਧਰ ਦੇ ਲੋਕਾਂ ਨੂੰ ਡਰ ਸਤਾ ਰਿਹਾ ਕਿ ਸ਼ਾਇਦ ਅਹੀਂ ਪੋਸਟਰ ਪਾੜ ਕੇ ਉਮੀਦਵਾਰਾਂ ਦਾ ਲੋਕਾਂ ਤੱਕ ਚਿਹਰਾ ਨਾ ਜਾਵੇ ਭਾਰਤੀ ਜਨਤਾ ਪਾਰਟੀ ਦੇ ਪ੍ਰਸਾਰ ਦੇ ਵਿੱਚ ਕਿਤੇ ਨਾ ਕਿਤੇ ਕੋ ਕਮੀ ਰਹਿ ਜੋ ਕੋਈ ਸ਼ਤ ਪੋਸਟਰ ਪਾੜ ਕੇ ਅਹੀਂ ਸ਼ਤ ਜਿੱਤ ਜਾਗੇ ਇਹ ਉਹਨਾਂ ਲੋਕਾਂ ਦਾ ਜਿਹੜਾ ਇਹ ਹਾਰ ਦਾ ਕਾਰਨ ਇਸ ਕਰਕੇ ਉਹ ਵਿਰੋਧ ਦੇ ਵਿੱਚ ਆ ਕੇ ਜਿਹੜੀਆਂ ਕੋਝੀਆਂ ਹਰਕਤਾਂ ਕਰ ਰਹੇ ਨੇ ਪਰ ਭਾਰਤੀ ਜਨਤਾ ਪਾਰਟੀ ਦੇ ਸੁਮੱਚੇ ਉਮੀਦਵਾਰਾਂ ਦਾ ਵਰਕਰਾਂ ਦਾ ਜਿਹੜਾ ਜਜ਼ਬਾ ਉਹ ਦਿਨ-ਬਦਨ ਚੜ੍ਹਦੀ ਕਲਾ ਦੇ ਵਿੱਚ